ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਨਗ ਤਾਂ ਛੇ ਆ ਤੇ ਛੇ ਦੇ ਛੇ ਹੀ ਅੱਡੋ ਅੱਡੀ ਨਸਲਾਂ ਦੇ ਆ। ਜਰਸੀ, ਐਚ ਐਫ, ਸਾਹੀਵਾਲ, ਕ੍ਰਾਸ, ਦੇਸੀ, ਸਿੰਗਾਂ ਵਾਲੀ, ਪਤਾ ਨਹੀਂ ਕਿਹੋ ਕਿਹੋ ਜਿਹੇ ਨਗ ਅੱਜ ਬਾਈ ਲੈ ਕੇ ਆਇਆ, ਪਰ ਹੈ ਚੰਗੇ ਆ, ਸਾਫ ਸੁਥਰੇ ਨਗ ਆ ਜੀ ਸਾਰੇ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਵੀਰ। ਨਾਮ ਬਈ ਗੁਰਦਿੱਤ ਸਿੰਘ ਆ, ਪਿੰਡ ਚੜਿਆਕਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ।
ਠੀਕ ਆ ਬਾਈ, ਕਿੰਨੇ ਨਗ ਆ ਜੀ ਅੱਜ?
ਅੱਜ ਛੇ ਨਗ ਆ ਬਾਈ।
ਛੇ ਨਗ ਆ ਟੋਟਲ ਜੀ, ਤੇ ਛੇ ਦੇ ਛੇ ਹੀ ਗੱਬਣ,
ਹਾਂਜੀ, ਛੇ ਦੇ ਛੇ ਹੀ ਨਸਲਾਂ ਹੈ।
ਛੇ ਦੀਆਂ ਛੇ ਹੀ ਨਸਲਾਂ। ਠੀਕ ਆ ਜੀ।
ਜਰਸੀ ਆ, ਸਾਹੀਵਾਲ ਆ, ਐਚ ਐਫ ਆ, ਕ੍ਰੋਸ ਆ, ਦੇਸੀ ਗਾਂ ਮੂਲੋਂ ਹੀ ਚੰਗੀ ਲਈ ਅੱਜ ਇੱਕ।
ਦੇਸੀ ਗਾਂ ਦੇ ਮੰਨ ਲਾ ਵੀਡੀਓ ਘੱਟ ਆਉਂਦੀ ਆ, ਮੈਂ ਤਾਂ ਆਹ ਸਾਲ ਚ ਇੱਕ ਹੀ ਪਾਉਣ ਲੱਗਿਆ ਮੇਰੇ ਹਿਸਾਬ ਨਾਲ।
ਬਾਹਲੀ ਸੀਲ ਠੰਡੀ ਆ।
ਠੀਕ ਹੈ ਵੀਰੇ, ਕਿੱਧਰੋਂ ਸ਼ੁਰੂ ਕਰਕੇ?
ਹਾਂ, ਆਪਾਂ ਜਰਸੀ ਤੋਂ ਸ਼ੁਰੂ ਕਰ ਲੈਂਦੇ ਆ।
ਇਹਨੂੰ ਨਾਲ ਦੀ ਨਾਲ ਦੋ ਗੇੜੇ ਕਢਾ ਦਈਏ ਤੇ ਕੁਆਲਿਟੀ ਬਹੁਤ ਆ ਵੀਰੇ। ਸੂਆ ਕਿੰਨਾ? ਪਹਿਲਾਂ ਤਾਂ ਇਹ ਦੱਸ ਦੇ ਬਈ ਇਹ ਪੰਜਾਬ ਵਾਲੀ ਕਿ ਹਿਮਾਚਲ ਵਾਲੀ ਆ?
ਉਹ ਜਿਹੜਾ ਵੀਡੀਓ ਵੇਖੂ ਉਹੀ ਦੱਸੂ।
ਉਹੀ ਦੱਸੋ, ਆਪਾਂ ਨਹੀਂ ਦੱਸਦੇ ਹੈ।
ਹਾਂ ਨਾ,
ਠੀਕ ਆ ਜੀ। ਸੂਆ ਕਿੰਨਵਾਂ ਜੀ?
ਆ ਮੋਢਾ ਵੇਖ ਕਿੱਥੇ ਆਉਂਦਾ ਮਾੜਾ ਜਿਹਾ।
ਸਹੀ ਗੱਲ ਹੈ ਜੀ।
ਲੈ ਹੈ ਸੂਆ ਰੀਜਨਲ ਦੂਜਾ, ਸਵਾ ਪੰਜ ਤੋਂ ਸੱਤ ਦਿਨ ਲੈ ਜੂ ਬਈ।
ਸੂਆ ਕਿੰਨਵਾਂ ਵੀਰੇ? ਸੂਆ ਕਿੰਨਵਾਂ? ਸਮਾਂ ਕਿੰਨਾ ਲਊਗੀ ਜੀ? ਬਿਊਟੀ ਬਿਊਟੀ ਬਹੁਤ ਹੈ ਜੀ ਵੈੜ ਦੀ। ਸਮਾਂ ਕਿੰਨਾ ਦੁੱਧ ਪਾਜੂ ਵੀਰੇ?
ਦੁੱਧ ਵੀਰੇ ਵੀਹ ਤੋਂ ਬਾਈ ਲੀਟਰ ਦੱਸਿਆ ਜਿਹਤੋਂ ਲਈ ਆ।
ਠੀਕ ਆ ਜੀ,
ਉਹ ਬੰਦੇ ਨੇ ਤੋਕੜ ਗੱਭਣ ਲਈ ਸੀ ਰਣੀਏ ਪਿੰਡ ਤੋਂ ਸੋਲਾਂ ਕਿਲੋ ਦੁੱਧ ਚੋ ਕੇ।
ਠੀਕ ਆ ਜੀ,
ਐਤਕੀ ਵਹਿੜ ਹੁਣ ਉਹਨਾਂ ਬੰਦੇ ਨੇ ਸੱਜਰ ਨਹੀਂ ਚੋਈ, ਉਹਨਾਂ ਨੇ ਤੋਕੜ ਲਈ ਸੀ ਸੋਲਾਂ ਕਿਲੋ ਦੁੱਧ ਚੋ ਕੇ ਤੋਕੜ ਗੱਭਣ।
ਠੀਕ ਆ ਜੀ, ਠੀਕ ਆ ਜੀ,
ਹੁਣ ਉਹਨਾਂ ਨੇ ਤੋਕੜ ਗੱਭਣ ਲੈ ਕੇ ਪਾਲ ਕੇ ਸੇਲ ਕਰਦਾ ਬੰਦਾ ਉਹ।
ਠੀਕ ਆ ਜੀ, ਨਾ
ਐਤਕੀ ਵੀਹ ਕਿਲੋ ਮੰਨ ਕੇ ਕੋਈ ਸੌਦਾ ਕਰ ਲਵੇ, ਠੀਕ ਆ। ਥਣਾਂ ਦੀ ਭਾਰ ਪਿੱਛੇ ਦੀ ਮੇਰੀ ਗਾਰੰਟੀ ਆ।
ਠੀਕ ਆ ਜੀ।
ਜਿਹੜੀ ਗੱਲ ਆ ਦੁੱਧ ਦੀ ਅਗਲੇ ਨੇ ਆਪ ਕਰਨੀ ਆ ਸੇਵਾ ਨਾਲ।
ਲੈ ਚੱਲੀਏ ਇੱਧਰ ਨੂੰ ਤੋਰ ਦੀ। ਜਾਤ ਬਰੀਡ ਕੁਆਲਿਟੀ ਦਾ ਵੀਰੇ ਅੰਤ ਕੋਈ ਨਹੀਂ। ਸੋਹਣਾ ਗੁਲਾਬੀ ਥਣ ਆ, ਕੱਲਾ ਕੱਲਾ ਨਿਖੜਮਾ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ, ਫੋਟ ਸ਼ਾਂਕ ਭੂਰਾ ਵੀ ਨਹੀਂ, ਚੈੱਕ ਕਰ ਸਕਦੇ ਹੋ। ਬਾਕੀ ਕੁਆਲਿਟੀ ਤੁਹਾਨੂੰ ਆਪ ਹੀ ਵੀਰੇ ਦਿਖਦੀ ਹੋਊਗੀ।
ਦੰਦਾਂ ਜਾ ਵੱਛੀ ਅਜੇ ਬਈ।
ਢਿੱਲਾਂ ਬਹੁਤ ਪਈਆਂ ਨੇ ਹਵਾਨੇ 'ਚ, ਸਾਰੀਆਂ ਵਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ। ਧੁੱਪੇ ਦਾ ਬਈ ਲਸ਼ਕਾ ਮਾਰਦੀ ਆ ਵੱਛੀ। ਬਾਕੀ ਚੁੰਨੀਆਂ ਚੰਨੀਆਂ ਤੂੰ ਵੀ ਫੁੱਲ ਗਲਾਂ 'ਚ ਪਾਈਆਂ ਵੀਆਂ ਹੈ। ਸ਼ੌਂਕ ਵਾਲੀ ਚੀਜ਼ ਦਾ ਫਿਰ ਮੁੱਲ ਥੋੜੀ ਹੁੰਦਾ ਕੋਈ। ਡਿਮਾਂਡ ਕਰਨੀ ਆਪਾਂ ਲੈਣ ਦੇਣ ਵਾਲੀ ਫਿਕਸ, ਕਿੰਨੇ ਦੀ ਦੇਣੀ ਹੈ ਬਈ?
ਇਹਦਾ ਬਾਈ ਜਿਹਦਾ ਮੁੱਲ ਕਰਾਉਣਾ ਉਹੋ ਜਿਹਾ ਫਿਰ ਤਾਂ ਸੱਤਰ ਵੀ ਕਰ ਲੈਣੀ ਆ, ਪਰ ਵੈੜ ਬਾਹਠ ਹਜ਼ਾਰ ਦੀ ਦੇਣੀ ਆ।
ਹਾਂਜੀ ਠੀਕ ਆ ਜੀ, ਯੈਸ ਨੋ ਹੀ ਆ।
ਯੈਸ ਨੋ ਹੀ ਆ।
ਚੰਗੀ ਆ ਵੈੜ ਵੀਰੇ, ਜਾਇਜ਼ ਡਿਮਾਂਡ ਆ ਬਾਹਠ ਹਜ਼ਾਰ ਦੀ। ਬਾਈ ਕਹਿੰਦਾ ਵੈੜ ਦੇ ਦਾਂਗੇ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ। ਵੈੜ ਸਨੱਖ ਪੁਣਾ ਬਹੁਤ ਆ, ਜਦੋਂ ਤੁਸੀਂ ਆ ਕੇ ਵੇਖੋਗੇ ਤੁਹਾਨੂੰ ਪਤਾ ਉਦੋਂ ਲੱਗੂਗਾ ਬਈ ਵੈੜ ਇੱਕ ਚੀਜ਼ ਆ। ਬਾਹਠ ਹਜ਼ਾਰ ਦੀ ਵੈੜ ਦੇ ਦਾਂਗੇ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ। ਨੰਬਰ ਸਕਰੀਨ ਤੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ। ਛਾਂਟਵਾਂ ਜਾਂ ਪੀਸ ਆਪਾਂ ਕਹਿ ਸਕਦੇ ਆ, ਚਲੋ ਜਰਸੀਆਂ ਹੋਰ ਵੀ ਆਉਂਦੀਆਂ ਪਰ ਇਹ ਛਾਂਟਵਾਂ ਪੀਸ ਆ।
ਨਗ ਦੋ ਨੰਬਰ ਕਿਹੜਾ ਵੀਰੇ?
ਐਚ ਐਫ ਵੈੜਾ ਵੱਡੀ ਇਹ ਬਈ।
ਠੀਕ ਆ, ਸੂਆ ਇਹਦਾ ਕਿੰਨਾ ਜੀ?
ਇਹ ਬਈ ਕੰਨੀਆਂ ਖੜੀਆਂ, ਦੰਦ ਪੱਟ ਕੇ ਵਿਖਾਵਾਂਗੇ, ਛੇ ਦੰਦ ਆ।
ਠੀਕ ਆ, ਸਮਾਂ ਕਿੰਨਾ ਲਊਗੀ ਜੀ?
ਸਮਾਂ ਦਸ ਦਿਨ ਪਏ ਆ।
ਠੀਕ ਆ, ਕਿੰਨਾ ਬਾਜੂ ਵੀਰੇ ਦੁੱਧ?
ਦੁੱਧ ਵੀਰੇ ਉਹਨਾਂ ਨੇ ਚੌਵੀ ਕਿਲੋ ਦੀ ਗਾਰੰਟੀ ਦਿੱਤੀ ਆ, ਵੀਹ ਕਿਲੋ ਦੀ ਗਾਰੰਟੀ ਮੈਂ ਵੀ ਲੈ ਲੂੰ ਵੈੜ ਦੀ।
ਠੀਕ ਆ ਜੀ,
ਕਹਿਣ ਵਾਲੀ ਗੱਲ ਨਹੀਂ, ਗਾਰੰਟੀ ਲਿਖ ਕੇ ਵੀ ਦੇ ਦਾਂਗੇ ਵੀਹ ਕਿਲੋ ਦੀ ਤਾਂ।
ਥਣਾ ਦੀ ਡਨ ਆ ਜੀ, ਤੋੜ ਕੇ ਦਿਖਾ ਦੀ ਵੀਰੇ।
ਥਣਾ ਦੀ ਗਾਰੰਟੀ ਹੋ।
ਬਾਕੀ ਫੇਸ ਕੁਆਲਿਟੀ ਸੋਹਣੀ ਹੈ, ਥਣਾ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀ ਚੁਵਾਈ ਵਾਲਾ ਥਣ ਆ ਜੀ।
ਫੁੱਲ ਵੱਡੀ ਆ।
ਕੁਆਲਿਟੀ ਤੁਸੀਂ ਆਪ ਹੀ ਦੇਖ ਸਕਦੇ ਹੋ, ਸੋਹਣਾ ਮੋਟਾ ਥਣ ਲੱਗਿਆ ਵਾ, ਫੇਸ ਕੁਆਲਿਟੀ ਆਪ ਹੀ ਚੈੱਕ ਕਰੋ, ਲੈ ਚੱਲਿਓ ਵੀਰੇ। ਠੰਡੀ ਸੀਲ ਵੀ ਕਰਮ ਵਾਲੀ ਪੂਰੀ ਆ, ਹਵਾਨੇ 'ਚ ਵਾਲ ਢਿੱਲਾਂ ਬਹੁਤ ਪਈਆਂ ਨੇ ਜੀ, ਸਾਰੀਆਂ ਵਾਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ ਜੀ। ਥਣ ਕੱਲਾ ਕੱਲਾ ਨਿਖੜਮਾ ਆ ਜਾਂਦਾ ਜੀ, ਹੱਥੀ ਚਵਾਈ ਵਾਲਾ ਥਣ, ਫੋੜ ਸ਼ਾਂਕ ਭੋਰਾ ਵੀ ਨਹੀਂ ਜੀ।
ਲੇਵਾ ਪਿੱਛੋਂ ਵਿਖਾ ਦੇ ਵੀਰ।
ਬਾਕੀ ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਲਓ, ਢਿੱਲ ਬਹੁਤ ਪਈ ਆ ਹਵਾਨੇ 'ਚ ਵੀਰੇ। ਲੈ ਚੱਲੀਏ ਇੱਥੇ, ਕੱਦ ਕਾਠ ਵੀ ਵੀਰੇ ਵੱਡਾ ਹੀ ਆ ਜਾਂਦਾ ਜੀ। ਜਮਾ ਫਿਕਸ ਜੀ ਲੈਣ ਦੇਣ ਵਾਲੀ ਡਿਮਾਂਡ ਇਹਦੀ
ਇਹ ਵੱਛੀ ਸੱਠ ਹਜ਼ਾਰ ਦੀ ਦੇਵਾਂਗੇ ਬਈ।
ਸੱਠ ਹਜ਼ਾਰ ਦੀ ਜੀ।
ਹਾਂਜੀ।
ਠੀਕ ਆ ਜੀ, ਇਹ ਬਾਈ ਕਹਿੰਦਾ ਵੱਛੀ ਸੱਠ ਹਜ਼ਾਰ ਦੀ ਦੇ ਦਾਂਗੇ ਜੀ, ਵਿੱਚੋਂ ਲੈਸ ਹੋ ਜਾਊਗਾ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਅੱਜ ਅੱਡੋ ਅੱਡੀ ਨਸਲ ਆਈਆਂ ਤੁਹਾਨੂੰ ਦਿਖਾਉਣੀ ਆ। ਅਗਲਾ ਤੋਹਫਾ ਵੀਰੇ ਤਿੰਨ ਨੰਬਰ।
ਇਹ ਵੀਰੇ ਸਾਹੀਵਾਲ ਵੈੜ ਆ।
ਪਹਿਲਾਂ ਐਂ ਦੱਸਦੇ, ਛਾੜ ਛੁੜ ਤਾਂ ਨਹੀਂ ਮਾਰਦੇ?
ਉਹ ਲੈ ਅਸੀਂ ਛਾੜਾ ਹੀ ਲੈਂਦੇ ਹੀ ਨਹੀਂ ਨਾ।
ਲੈਂਦੇ ਹੀ ਨਹੀਂ ਛਾੜ ਵਾਲੇ, ਕਿਉਂਕਿ ਆਪਦੇ ਵੀ ਮੱਥੇ 'ਚ ਖਾਣੀਆਂ ਪੈ ਸਕਦੀਆਂ।
ਹੋਰ
ਠੀਕ ਹੈ ਜੀ, ਸਮਾਂ ਕਿੰਨਾ ਲਊਗੀ ਜੀ?
ਸਮਾਂ ਬਈ ਸੱਤ ਦਿਨ ਪਏ ਆ। ਆ ਉੱਤੇ ਗਾਲਾ ਕਰਦੀ ਵਿਖਾ ਦੇ, ਆ ਬੰਨ ਵਿਖਾ ਦੇ, ਆ ਇਹਦੀ ਕਪੜਾ ਵਿਖਾ ਦੇ, ਠੀਕ ਆ।
ਸੂਆ ਕਿੰਨਾ ਜੀ?
ਥੱਲੇ ਧੁੰਨ ਵਿਖਾ ਦੇ, ਥਣ ਵੀ ਵਿਖਾ ਦੇ।
ਥੱਲੇ ਧੁੰਨ ਵੀ ਵੇਖ ਲਓ। ਠੀਕ ਆ, ਥਣ ਵੀ ਦਿਖਾ ਦਿੰਨੇ ਆ। ਲਓ, ਮੱਝਾਂ ਵਾਲਾ ਥਣ ਲੱਗਿਆ ਵਾ ਪੂਰਾ, ਦੁੱਧ ਵੀ ਮੱਝਾਂ ਵਰਗਾ ਹੋਊ।
ਆਈ ਠੰਡੀ ਸੀ ਲੈਣੀ, ਲੈ ਲੈ ਜਿਵੇਂ ਮਰਜੀ ਬੈਠਾ ਰਹੇ।
ਗਾਲਾ ਪੱਟੀ ਖੜੀ ਆ, ਕੋਈ ਪਰਵਾਹ ਹੀ ਨਹੀਂ, ਜਿਵੇਂ ਕੋਈ ਮਰਜ਼ੀ ਨਾਲ ਦੀ ਨਾਲ ਤੋਰਦੀ। ਕੁਆਲਿਟੀ ਬਹੁਤ ਆ ਜੀ ਵੈੜ ਦੀ, ਦੁੱਧ ਤਾਂ ਮੱਝਾਂ ਵਾਂਗੂ ਦੇਊ ਚਿੱਟਾ।
ਦੁੱਧ ਵੀਰੇ ਨੇ ਪਹਿਲੇ ਸੂਏ ਗਿਆਰਾਂ ਕਿਲੋ ਦਿੱਤਾ, ਕੋਟਲੇ ਪਿੰਡ ਤੋਂ ਲਈ ਆ, ਕੋਟਲੇ ਮਿਹਰ ਸਿੰਘ ਵਾਲੇ ਤੋਂ, ਠੀਕ ਆ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਵੀਰੇ,
ਐਤਕੀ ਬਾਰਾਂ ਦੇ ਸਕਦੀ, ਤੇਰਾਂ ਵੀ ਦੇ ਸਕਦੀ, ਜੇ ਕੋਈ ਚੰਗੀ ਸੇਵਾ ਕਰ ਲੇ ਤਾਂ ਚੌਦਾਂ ਵੀ ਦੇ ਸਕਦੀ।
ਠੀਕ ਆ ਵੀਰੇ। ਥਣਾਂ ਦੀ ਡਨ ਹੋਊਗੀ ਇਹਦਾ ਚੌਦਾਂ ਵੀਰੇ ਮੱਝਾਂ ਵਰਗਾ ਹੀ ਹੋਊ ਜਮਾ।
ਥਣਾ ਦੀ ਤਾਂ ਬਈ ਕੋਈ ਆ ਭੈਣ ਭਰਾ
ਜੇ ਮੱਝ ਚੌਦਾਂ ਪੰਦਰਾਂ ਕਿਲੋ ਵਾਲੀ ਲੈਣ ਉੱਠ ਜਾ ਤਾਂ ਡੂਢ ਲੱਖ ਦੀ ਆਊ ਵੀਰੇ।
ਲੈ ਲੈ
ਤੇ ਇਹ ਕਰਮ ਵਾਲੀ ਤੁਹਾਨੂੰ ਭਾਜ ਜੀ ਦਵਾ ਦਿੰਨੇ ਆਪਾਂ, ਕੋਈ ਨਹੀਂ ਮਾਣ ਤਾਣ ਕਰਾ ਦਾਂਗੇ ਕਹਿ ਕੇ, ਜਮਾ ਜਾਇਜ਼ ਜੀ ਡਿਮਾਂਡ।
ਆਫਰ ਛੱਡਣੀ ਹੈ ਤੇ ਅੱਜ, ਪਰ ਫੋਨ ਉਹੋ ਹੀ ਲਾਵੇ ਜਿਹਨੇ ਲਾਉਣੇ ਆ।
ਕਿੰਨੀ? ਠੀਕ ਹੈ,
ਇਹ ਸਾਢੇ ਤੇਤੀ ਹਜ਼ਾਰ ਦੀ ਲੈਣੀ, ਤੇਤੀ ਵੀ ਨਹੀਂ ਲੈਣਾ।
ਆਫਰ ਹੀ ਆ।
ਹਾਂ,
ਲਓ ਜੀ, ਸਾਢੇ ਤੇਤੀ ਹਜ਼ਾਰ ਦੀ ਵੈੜ ਦੇਣੀ ਆ ਬਾਈ। ਮੇਰੇ ਹਿਸਾਬ ਨਾਲ ਬਾਈ ਪੱਚੀ ਤੀਹ ਹਜ਼ਾਰ ਦਾ ਖਾਲੀ ਵੱਛੀ ਦਿੰਦੇ ਅੱਜ ਕੱਲ।
ਤੇ ਆਹ ਰੱਸਾ ਸਿੱਟਤਾ ਉਹਦੇ ਉੱਤੇ, ਚੱਕ ਐਂ ਬਹਿ ਜਾ।
ਠੀਕ ਆ ਜੀ, ਠੀਕ ਆ, ਜਿਵੇਂ ਮਰਜ਼ੀ ਤੁਰਿਆ ਲੈ ਚੱਕੋ ਭਲਾ, ਦੂ ਉੱਠ ਕੇ ਦੂਜੇ ਪਾਸੇ ਬਹਿ ਕੇ ਚੋਣ ਲੱਗ ਜਾ।
ਲੈ ਆਏ ਨਾ ਵੀ ਗਰਮ ਹੋਊ।
ਠੀਕ ਆ ਵੀਰੇ, ਸਾਢੇ ਤੇਤੀ ਹਜ਼ਾਰ ਲੈਣਾ ਹੀ ਆ, ਫਿਕਸ ਹੀ ਆ।
ਹਾਂ ਫਿਕਸ।
ਲਓ ਜੀ, ਆਫਰ ਹੀ ਆ ਇਹ ਵੀ।
ਥਣ ਵਿਖਾ ਦੇ, ਇੱਧਰਲੀ ਬਾਈ ਤੋਂ ਵਿਖਾ ਦੇ, ਪਹਿਲੀ ਬਾਈ ਤੋਂ ਵਿਖਾ ਦੇ।
ਥਣ ਪੂਰਾ ਮੋਟਾ, ਫੋਟ ਸ਼ਾਂਕ ਭੋਰਾ ਵੀ ਨਹੀਂ ਜੀ, ਚੈੱਕ ਕਰ ਸਕਦੇ ਹੋ, ਸੋਹਣਾ ਮੋਟਾ ਥਣ, ਕਰ ਲਿਓ ਜੀ ਚੈੱਕ। ਠੰਡੀ ਸੀਲ ਦਾ ਅੰਤ ਕੋਈ ਨਹੀਂ ਵੀਰੇ।
ਹਾਂਜੀ,
ਸਾਢੇ ਤੇਤੀ ਹਜ਼ਾਰ ਭਾਅ ਵੀ ਕਿਹੜਾ ਵੀਰੇ, ਫ੍ਰੀ ਵਾਲਾ ਭਾਅ ਹੀ ਆ।
ਨਿੱਗਰ ਫੁੱਲ ਆ, ਵਜਨ ਫੁੱਲ ਆ, ਗੌਰ ਨਾਲ ਵਿਖਾ ਦੇ ਸਾਰੀ ਟਿਕਾ ਕੇ।
ਸਹੀ ਗੱਲ ਆ, ਮੈਂ ਕਹ ਦਿਖਾਤੀ ਯਾਰ ਬਾਈ, ਵਹਿਮ ਹੀ ਛੱਡ ਦੇ ਤੂੰ, ਚੰਗੀ ਵੈੜ ਕਹਿ ਸਕਦੇ ਆਪਾਂ। ਤੇ ਅੱਗੇ ਆ ਗਿਆ ਚਾਰ ਨੰਬਰ ਨਗ, ਜ਼ਿਆਦਾਤਰ ਜਰਸੀ ਜੀ ਪੈਂਦੀ ਆ, ਜਰਸੀ ਕ੍ਰੋਸ ਆ ਜੀ।
ਇਹ ਕ੍ਰੋਸ ਵੈੜ ਆ ਗਈ। ਹਾਂਜੀ, ਜਰਸੀ ਕ੍ਰੋਸ ਮੰਨੋ। ਤੋੜ ਦੇ ਬਾਈ ਖਾਨੇ।
ਥਣ ਪੂਰਾ ਟੌਪ ਦਾ, ਗਾਰੰਟੀ ਆ ਥਣਾਂ ਦੀ, ਭਾਰ ਪਿੱਛੇ ਦੀ।
ਥਣ ਪੂਰਾ ਟੋਦਾ, ਚਵਾਈ ਪੂਰੀ ਟੋਪ ਦੀ, ਥਣਾਂ ਦੀ ਗਾਰੰਟੀ ਇਹਦੀ, ਪਾਰ ਪਿੱਛੇ ਦੀ ਗਾਰੰਟੀ।
ਇੱਥੇ ਕੋਈ ਸੱਜਣ ਆ ਜੇ, ਥਣਾਂ ਚੋਂ ਗਲਤ ਨਿਕਲ ਜੇ।
ਜਾਂ ਮੇਰੀ ਸੁਣ ਲਾ ਗੱਲ ਆ, ਸਾਰੀਆਂ ਗਾਂਆਂ ਖੜੀਆਂ, ਕੋਈ ਗੱਡੀ ਆਪਦੀ ਲਿਆਵੇ ਨਾ ਲਿਆਵੇ, ਠੀਕ ਆ।
ਹੂੰ ਠੀਕ ਆ, ਠੀਕ ਠੀਕ ਆ ਜੀ,
ਥਣਾਂ ਦੀਆਂ ਪਹਿਲਾਂ ਜੋ ਸੌਦਾ ਕਰੂ, ਧਾਰਾਂ ਮਾਰ ਕੇ ਅਗਲੇ ਨੂੰ ਚੱਲਦੇ ਵਿਖਾ ਕੇ, ਇੱਥੇ ਆ ਕੇ ਦੂਰੀ ਯਾਰ ਖਿਚਾ ਕੇ, ਜੇ ਕੋਈ ਇੱਥੇ ਨਹੀਂ ਆਨਲਾਈਨ ਲੈਂਦਾ ਤਾਂ ਘਰੇ ਜਾ ਕੇ ਆਪਦੇ ਖਿੱਚ ਕੇ ਪੈਸੇ ਦੇ।
ਠੀਕ ਆ ਜੀ। ਹੂੰ ਠੀਕ ਆ। ਆਏ ਨਹੀਂ ਬਈ ਇੱਥੋਂ ਮੁੜ ਜੂ ਬੰਦਾ।
ਹਾਂ,
ਤਿਆਰੀ ਇਹ ਵੀ ਸੋਹਣੀ ਕਰੀ ਫਿਰਦੀ, ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਵੀਰੇ ਚੌਦਾਂ ਪੰਦਰਾਂ ਕਿਲੋ ਪਲੂਨ ਦਾ ਦਿੱਤਾ ਵਾ।
ਇਹ ਵੀ ਮੱਝਾਂ ਵਰਗਾ ਹੀ ਦੇਊਗੀ ਕਰਮ।
ਹਾਂ
ਬਾਕੀ ਵੀਰੇ ਮੌਸਮ ਮੂਹਰੇ ਗਰਮੀ ਦਾ ਆ ਜਾਣਾ, ਚੰਗੀਆਂ ਚੀਜ਼ਾਂ ਰਹਿ ਜਾਣੀਆਂ ਇਹ ਜਿਹੜੇ ਅੱਜ ਤੋਹਫੇ ਲਈ ਫਿਰਦਾ।
ਹਾਂ,
ਹਾਈਟ ਵੀ ਚੰਗੀ ਆ, ਵਜਨ ਵੀ ਚੰਗਾ, ਤਿਆਰੀ ਵੀ ਚੰਗੀ ਆ। ਇਹ ਇਹਦੀਆਂ ਡਿਮਾਂਡਾਂ ਫਿਰ ਛੋਟੀਆਂ ਛੋਟੀਆਂ।
ਮੋੜ ਲਗਾ ਨੇ। ਇਹ ਬੱਚੀ ਪੰਤਾਲੀ ਹਜ਼ਾਰ ਦੀ ਦੇ ਦਾਂਗੇ ਭਰਾ, ਮਾਨ ਤਾਂ ਵੱਧ ਕਰਦਾ।
ਜੋੜਾ ਲੈ ਜੇ ਸੱਜਣ ਕੋਈ, ਜਮਾ ਜਾਇਜ਼ ਡਿਮਾਂਡ ਆ।
ਲੈ ਜਾ,
ਮੋੜ ਲਈ ਵੀਰੇ, ਪੰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ, ਚੰਗੀ ਆ ਵੈੜ, ਦੁੱਧ ਵੀ ਖੁੱਲਾ ਹੀ ਪਾ ਜੂਗੀ। ਬਾਕੀ ਜਿਵੇਂ ਜਿਵੇਂ ਨਗ ਕੋਈ ਪਸੰਦ ਆਈ ਗਿਆ, ਸਕਰੀਨ ਤੇ ਨੰਬਰ ਚੱਲਦਾ ਰਹਿਣਾ। ਹੁਣ ਦੇਸੀ ਦਿਖਾਉਣੀ ਆ ਕਿ ਪਰਲੀ ਦਿਖਾ ਦਈਏ?
ਦੇਸੀ ਵਿਖਾ ਦੇ।
ਪਹਿਲਾਂ ਤਾਂ ਵੀਰੇ ਦੇਸੀ ਕਈਆਂ ਵੀਰਾਂ ਦੀ ਡਿਮਾਂਡ ਹੁੰਦੀ ਆ ਬਈ ਅਸੀਂ ਲੈਣੀ ਦੇਸੀ ਆ।
ਇਹ ਵੀਰੇ ਰੀਜਨਲ ਦੇਸੀ ਆ, ਜਿਹੜੇ ਵਿੱਚ ਆਹ ਲਾਲੀ ਦੇ ਭੈ ਮਾਰਦੇ ਆ ਨਾ, ਇਹ ਲਾਲੀ ਇਹ ਬੰਦੇ ਸੀ, ਉਹ ਸੀਗੇ ਮਾੜਾ ਬਾਹਮਣ ਸੀਗੇ, ਇਹ ਉਹਨਾਂ ਨੇ ਉਹ ਉੱਤੇ ਮਹਿੰਦੀ ਲਾਈ ਵੀ ਆ, ਰੰਗ ਨੀ ਗਾ ਇਹ, ਰੰਗ ਸਾਰਾ ਚਿੱਟਾ ਏ।
ਹਾਂਜੀ, ਇਹ ਰੰਗ ਨਹੀਂ, ਰੰਗ ਨਹੀਂ, ਉਹ ਹਲਦੀ ਜੀ ਲਾ ਦਿੰਦੇ ਹਾਂ, ਮਹਿੰਦੀ ਹਲਦੀ ਜੀ ਲਾ ਦਿੰਦੇ ਹੁੰਦੇ ਆ।
ਹਾਂ, ਹੋਰ ਕਿਉਂ ਖਾ ਦੇ।
ਠੀਕ ਆ, ਇਹ ਤਾਂ ਫਿਰ ਵੀਰੇ ਸੇਵਾ ਵਾਲੇ ਵੀਰ ਵਾਸਤੇ ਤੋਹਫਾ।
ਹਾਂ,
ਦੇਸੀ ਗਾਂ ਮਿਲਣੀ ਅੱਜ ਕੱਲ ਮੁਸ਼ਕਲ ਆ, ਪਰ ਤੁਹਾਨੂੰ ਵੀ ਪਤਾ ਵੀਰੇ ਦੇਸੀ ਦਾ ਦੁੱਧ ਹੁੰਦਾ ਚੰਗਾ, ਕੱਦ ਵੀ ਬਹੁਤ।
ਵਜਨ ਵੇਖ ਬਾਈ ਕਿੰਨਾ ਦੇਸੀ, ਉਵੇਂ ਕੱਦ ਵੀ ਤੇ ਵਜਨ ਵੀ ਵੇਖ।
ਇਹ ਮਾਰਦੀਆਂ ਮੂਰਦੀਆਂ ਜ਼ਿਆਦਾ ਹੀ ਹੁੰਦੀਆਂ, ਇਹ ਤਾਂ ਨਹੀਂ ਮਾਰਦੀ ਵੀਰੇ?
ਇਹਦੇ ਥੱਲੇ ਦਿਖਾਨਾ ਬਹਿ ਕੇ ਵਿਖਾਊਗਾ, ਹੋਰ ਦੱਸ ਆਈ।
ਠੀਕ ਆ ਜੀ, ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਪਾਣੀ ਪਿਆ ਦੇ ਬਾਈ,
ਪਾਣੀ ਪਿਆ ਦਿਓ ਜੀ, ਕੋਈ ਗੱਲ ਨਹੀਂ। ਥਣ ਪੂਰਾ ਟੌਪ ਦਾ, ਫੋਟ ਛਾਂਕ ਗਾਰੰਟੀ ਵਾਲਾ।
ਇਧਰੋਂ ਵਿਖਾ ਦੇ ਥਣ ਬਾਈ।
ਕਿੰਨੇ ਦਿਨ ਲੈਂਦੀ ਹੈ ਵੀਰੇ?
ਦਿਨ ਦਸ ਪਏ ਆ, ਦਸ ਪਏ।
ਦਸ ਪਏ ਆ, ਚਲੋ ਦੋ ਚਾਰ ਦਿਨ ਗਾਂਹ ਪਛਾਂ ਹੋ ਸਕਦੇ।
ਦੁੱਧ ਦੁੱਧ ਆਪਾਂ ਕਹਿ ਕੇ ਨਹੀਂ ਐਵੇਂ ਐਵੇਂ ਵਡਿਆਈਆਂ ਨਹੀਂ ਮਾਰਦੇ।
ਕਿੰਨਾ ਪਾਜੂ? ਹੂੰ
ਚੌਦਾਂ ਕਿਲੋ ਦੁੱਧ ਉਹਨਾਂ ਦਾ ਦੂਜੇ ਸੂਏ ਚੋਇਆ ਵਾ, ਤੀਜੇ ਸੂਏ ਗਾਂ ਸੁੰਦੀ ਹੁਣ ਇਹ ਦੇਸੀ ਗਾਂ ਥੱਲਿਓ।
ਦੇਸੀ ਗਾਂ ਥੱਲੋਂ।
ਪਰ ਆਪਾਂ ਇਹ ਗੱਲ ਮੰਨ ਕੇ ਨਹੀਂ ਲਈ, ਆਪਾਂ ਤਾਂ ਦਸ ਗਿਆਰਾਂ ਕਿਲੋ ਮੰਨ ਕੇ ਲਈ ਆ, ਦਸ ਤੋਂ ਮਰਦੀ ਨਹੀਂ ਜਿਹੜੇ ਹਿਸਾਬ ਨਾਲ ਥਣ ਲੇਵਾ।
ਠੀਕ ਹੈ ਜੀ। ਨਹੀਂ ਯਾਰ, ਦਸ ਤੋਂ ਤਾਂ ਵੱਧ ਦੇਣ ਦਾ ਹੱਕ ਆ। ਚੰਗੀ ਆ ਵੈੜ, ਨਿੱਗਰ ਆ, ਕੱਦ ਕਾਠ ਜਰਸੀ ਤੋਂ ਪੂਰਾ ਚਾਰ ਉਂਗਲਾਂ ਤਾਂ ਹੀ ਹੋਣੀ ਆ।
ਵੱਧ ਹੱਕ ਆ, ਗਾਂ ਨਿੱਗਰ ਆ ਬਈ ਯਾਰ, ਤਾਂ ਇਹ ਠਾਂ ਨਹੀਂ ਗੀ।
ਸਹੀ ਗੱਲ ਆ ਜੀ, ਚੰਗੀ ਆ ਵੈੜ।
ਮੋੜ ਲਾ
ਬਾਕੀ ਦੇਸੀ ਵੈੜਾਂ ਵੈਸੇ ਹੀ ਚੰਗੀਆਂ ਹੁੰਦੀਆਂ।
ਜਾਂ ਠੰਡੀ ਸੀਲ ਤਾਂ ਤੋਂ ਪੁੱਜ ਗਈ ਯਾਰ, ਐਂ ਐਂ ਬੈਠਾ ਰਹਿ ਭਲਾ।
ਬਾਕੀ ਠੰਡੀ ਵੀ ਬਾਈ ਕਹਿੰਦਾ ਗਾਰੰਟੀ ਆ, ਕੁਆਲਿਟੀ ਬਹੁਤ ਆ ਜੀ।
ਲੈ ਜਾ।
ਵਜਨ ਬਹੁਤ ਆ, ਜਿਹੜੇ ਮਾਲਕਾਂ ਕੋਲੋਂ ਆਈ ਸੰਭੀ ਭਲੀ ਚੰਗੀ ਆ। ਪਹਿਲਾਂ ਦੱਸ ਦਿੰਨੇ ਵੀਰੇ, ਕਲਰ ਨੀਗਾ ਇਹ ਜਿਹੜਾ ਲਾਉਂਦੇ ਹੁੰਦੇ ਆ ਹਲਦੀ ਦਾ ਤੇ ਮਹਿੰਦੀ ਦਾ, ਉਹ ਚੀਜ਼ ਲੱਗੀ ਵੀ ਆ। ਇਹ ਤਾਂ ਇੱਕ ਦੋ ਵਾਰੀ ਨਵਾਈ ਤੇ ਇਹ ਲੈ ਜਾਣੇ ਆ। ਡਿਮਾਂਡ ਇਹਦੀ ਫਿਰ?
ਡਿਮਾਂਡ ਇਹਦੀ ਲੋਕਾਂ ਵਾਲਾ ਕੰਮ ਨਹੀਂ ਵੀ ਦੇਸੀ ਮਿਲ ਗਈ ਤਾਂ ਪਚਵੰਜਾ ਹਜ਼ਾਰ ਮੰਗ ਲੈਣਾ।
ਠੀਕ ਹੈ ਜੀ।
ਫੋਨ ਉਹੀ ਲਾਵੇ ਜਿਹਨੇ ਲੈਣੀ ਆ, ਪੈਂਤੀ ਹਜ਼ਾਰ ਦੀ ਦੇ ਦੇਣੀ ਆ।
ਆਫਰ ਅੱਜ ਤਾਂ ਕੜੈਲ ਕੱਢੀ ਆਉਂਦਾ ਹੈ, ਆਫਰ ਤੇ ਆਫਰ ਸਿੱਟੀ ਆਉਂਦਾ।
ਹਾਂ, ਪਰ ਵੈੜ ਕੋਲ ਆ ਕੇ ਵੇਖੇ ਵੀ ਹੈ ਕਿੱਡੀ ਆ ਕੋਈ।
ਸਹੀ ਗੱਲ ਆ। ਵੀਡੀਓ ਵੇਖ ਲਈ, ਗੱਡੀ ਚੱਕੋ, ਮੋਟਰਸਾਈਕਲ ਚੱਕੋ, ਪਹਿਲਾਂ ਕੋਰੇ ਆ ਕੇ ਵੇਖੋ, ਮੁੜਦਾ ਨਹੀਂ ਜਿਹੜਾ ਲੈਣ ਆ ਗਿਆ ਬਾਈ। ਆਏ ਨਹੀਂ ਕਹੂਗਾ ਛੋਟੀ ਆ, ਕੱਦ ਛੋਟਾ, ਮਧਰੀ ਆ, ਉਹ ਗੱਲਾਂ ਨਹੀਂ ਹੋਣੀਆਂ। ਵੈੜ ਚੰਗੀ ਆ ਵੀਰੇ। ਅੱਗੇ ਆ ਗਿਆ ਕਿੰਨਵਾਂ ਨੰਬਰ? ਛੇ ਨੰਬਰ ਜੀ।
ਇਹ ਛੇ ਨੰਬਰ ਦਾ ਯਾਰ ਸੌਦਾ ਹੋਇਆ ਵਾ, ਵਿਖਾ ਦਿੰਨੇ ਆ।
ਇਹ ਸੌਦਾ ਚੱਲੀ।
ਚੜਿੱਕ ਦੇ ਚੜਿੱਕ ਦੇ ਬੰਦਿਆਂ ਨੂੰ ਦਿੱਤੀ ਵੀ ਆ ਯਾਰ।
ਠੀਕ ਹੈ। ਸੂਆ ਕਿੰਨਵਾਂ ਜੀ?
ਇਹ ਸੂਆ ਦੂਜਾ ਏ, ਇਹ ਚੜਿੱਕੋਂ ਹੀ ਗਾਂ ਆਈ ਵੀ ਆ, ਚੜਿੱਕੋਂ ਹੀ ਆਈ ਆ।
ਠੀਕ ਹੈ ਜੀ। ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਸਮਾਂ ਬਈ ਸੱਤ ਦਿਨ ਪਏ ਆ ਇਹਦੇ।
ਕਿੰਨਾ ਪਾਜੂ ਦੁੱਧ ਜੀ?
ਦੁੱਧ ਤਾਂ ਵੀਰੇ ਸਤਾਰਾਂ ਅਠਾਰਾਂ ਲੀਟਰ ਪਿਆ ਵਾ। ਇਹ ਗਾਂ ਕਹੋ ਵੀ ਆਪਣੀ ਐਚ ਐਫ ਦੀ ਕ੍ਰੋਸ ਆ ਜਾਂਦੀ ਆ ਗਾਂ, ਤੋਰ ਕੇ ਵਿਖਾ ਦੇ।
ਕ੍ਰੋਸ ਇਹ ਵੀ ਤੋਰਦੀ, ਚੱਲ ਕੋਈ ਨਹੀਂ। ਉਹ ਵੈਸੇ ਤਾਂ ਸੌਦਾ ਹੋਇਆ ਬਈ, ਪਰ ਫੇਰ
ਇਹਦਾ ਯਾਰ ਸਾਫ਼ ਕਰ ਸਾਢੇ ਚੌਂਤੀ ਹਜ਼ਾਰ ਦਾ ਸੌਦਾ ਹੋਇਆ, ਪੰਜ ਸੌ ਰੁਪਈਆ ਸਾਈ ਆਈ ਆ।
ਠੀਕ ਹੈ ਜੀ।
ਉਹ ਬੰਦੇ ਸਾਡੇ ਜਿਹੜੇ ਦਲਾਲ ਆ ਸੰਨ ਵਾਲਾ, ਉਹ ਹੈ ਨਹੀਂ ਸੀਗਾ ਘਰੇ, ਉਹਨੇ ਪੈਸਿਆਂ ਦੀ ਜ਼ਿੰਮੇਵਾਰੀ ਚੱਕਣੀ, ਬੰਦੇ ਦਸਾਂ ਦਿਨਾਂ ਦਾ ਆਧਾਰ ਕਰਦੇ ਆ ਜਦੋਂ।
ਹਾਂਜੀ, ਠੀਕ ਆ ਵੀਰੇ। ਬਾਕੀ ਫੋਨ ਲਾ ਲੈ ਬਾਈ ਨੂੰ ਕੋਈ ਵੀ ਵੀਰ, ਠੀਕ ਹੈ,
ਪਰ ਕੰਮ ਇਹਦਾ ਹੋਇਆ ਵਾ ਹੀ ਆਉਂ, ਮੈਂ ਤੈਨੂੰ ਕਹਿੰਦਾ ਕੋਈ ਫੋਨ ਲਾ ਕੇ ਪੁੱਛ ਲੈ ਕੇ ਨਾ ਵੀ ਜੇ ਨਾ ਆਏ ਹੋਏ ਤਾਂ।
ਪੁੱਛ ਲੈ ਚਲੋ ਜੇ ਕਿਸੇ ਨੂੰ ਫਿੱਟ ਆਉਂਦੀ ਆ ਤਾਂ, ਤੇ ਨਹੀਂ ਬਾਈ ਕਹਿੰਦਾ ਬਸ ਪੈਸਿਆਂ ਦੀ ਜ਼ਿੰਮੇਵਾਰੀ ਦਾ ਹੀ ਆ, ਉਹ ਤਾਂ ਸਾਰਾ ਕੁਝ ਫਿਟਿੰਗ ਆ।
ਹਾਂ, ਫੋਨ ਤੇ ਗੱਲ ਹੋ ਗਈ ਆ ਬੰਦੇ ਨਾਲ।
ਫੋਨ ਤੇ ਗੱਲ ਹੋ ਗਈ। ਠੀਕ।
ਉਹ ਕਹਿੰਦਾ ਮੈਂ ਇੱਥੇ ਗਿਆ ਵਾਂ ਕਿਤੇ, ਕਹਿੰਦਾ ਆ ਕੇ ਮੈਂ ਨਾਲ ਆ ਜਾਂਦਾ।
ਚੌਂਤੀ ਹਜ਼ਾਰ ਦੀ ਦੇ ਦਾਂਗੇ, ਸਾਢੇ ਚੌਂਤੀ ਦੀ, ਸਾਢੇ ਚੌਂਤੀ ਦਾ ਹੀ ਸੌਦਾ ਹੋਇਆ ਤੇ ਸਾਢੇ ਚੌਂਤੀ ਦੀ ਬਾਈ ਦੇ ਕਹਿੰਦਾ ਦੇ ਦਾਂਗੇ।
ਸਾਢੇ ਚੌਂਤੀ ਦੀ। ਹਾਂ।
ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਚੱਲੂਗਾ। ਧੰਨਵਾਦ।